ਚੌਂਕੀ ਇੰਚਾਰਜ ਮੁਰਦਾਬਾਦ, ਮੁਰਦਾਬਾਦ। ਚੌਂਕੀ ਇੰਚਾਰਜ ਮੁਰਦਾਬਾਦ, ਮੁਰਦਾਬਾਦ। ਚੌਂਕੀ ਇੰਚਾਰਜ ਮੁਰਦਾਬਾਦ, ਮੁਰਦਾਬਾਦ।
ਨਾਕਾ ਨਹੀਂ ਲਾਉਣਾ ਤੁਸੀਂ।
ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ। ਪੰਜਾਬ ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੰਜਾਬ ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ। ਸਾਨੂੰ ਇਨਸਾਫ ਚਾਹੀਦਾ, ਸਾਡਾ ਬੱਚਾ ਵੱਢਿਆ, ਸਾਨੂੰ ਇਨਸਾਫ ਚਾਹੀਦਾ, ਸਾਨੂੰ ਦਿਓ ਇਨਸਾਫ। ਸਾਡੇ ਜਿੱਦਾਂ ਮੁੰਡੇ ਨੂੰ ਨਾ ਵੱਢਿਆ, ਬਰੋਬਰ ਅਸੀਂ ਵੀ ਵੱਢਣੇ। ਸਾਨੂੰ ਦਿਓ ਇਨਸਾਫ, ਸਾਨੂੰ ਦਿਓ ਇਨਸਾਫ। ਮੁਰਦਾਬਾਦ, ਮੁਰਦਾਬਾਦ। ਪੁਲਿਸ ਮੁਰਦਾਬਾਦ, ਮੁਰਦਾਬਾਦ। ਬਲਾਰ ਪੁਲਿਸ ਮੁਰਦਾਬਾਦ, ਮੁਰਦਾਬਾਦ। ਬਲਾਰ ਪੁਲਿਸ ਮੁਰਦਾਬਾਦ, ਮੁਰਦਾਬਾਦ। ਦਿਓ ਇਨਸਾਫ, ਦਿਓ ਇਨਸਾਫ। ਮੁਰਦਾਬਾਦ, ਮੁਰਦਾਬਾਦ। ਤੁਸੀਂ ਬੁਲਾਵਾ ਇੱਧਰ, ਅਸੀਂ ਵੀ ਐਸੇ।
ਯਾਰ, ਤੁਸੀਂ ਵੀ ਭਾਈ ਖੜ ਜਾਓ ਨਾਲ ਤਾਂ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ।
ਬੰਦੇ ਚਾਹੀਦੇ ਬੰਦੇ ਸਾਡੇ ਦੇ ਬਾਤ ਕਰਕੇ ਗਏ ਆ।
ਬੰਦੇ ਜਾ ਕੇ ਚੱਕ ਕੇ ਲਿਆਓ ਬਸ। ਉਹ ਚੱਲ ਕੋਈ ਜਿਹੜੇ ਪਿੰਡ ਗਈ ਜਾਂਦਾ। ਉਹ ਦੁੱਖ ਕਰਕੇ ਆਏ ਆ ਯਾਰ ਉਹ।
ਚੌਵੀ ਘੰਟੇ ਯਾਰ, ਚੌਵੀ ਘੰਟੇ ਯਾਰ, ਇਹ ਅਮਰੀਕਾ ਆ।
ਭਾਜੀ, ਰਾਤ ਦਾ ਨੌਂ ਵਜੇ ਦਾ ਕਾਂਡ ਹੋਇਆ।
ਇਹਦੇ ਵਿੱਚ ਇਦਾਂ ਰੋਜ਼ ਜਿਹੜੀ, ਸੁਣੋ ਜੀ, ਸੁਣੋ, ਗੱਲ ਸੁਣੋ। ਰੋਜ਼ ਜੇ ਕਿਸੇ ਦੇ ਸੱਟ ਲੱਗਦੀ ਹੈ ਤੇ ਅਸੀਂ ਅ, ਉਹ ਨਹੀਂ ਕਰਦੇ, ਕੰਪਨਸੇਸ਼ਨ ਹੈਗੀ ਆ, ਉਹ ਲੀਗਲ ਐਕਸ਼ਨ ਹੈਗਾ, ਉਹ ਹੋ ਜਾਊਗਾ।
ਸਾਨੂੰ ਕੋਈ ਪ੍ਰੂਫ ਤੁਸੀਂ ਕਰ ਫੜੋਗੇ?
ਹਾਂਜੀ।
ਸਾਡੇ ਕੋਲ ਕੀ ਪ੍ਰੂਫ ਤੁਸੀਂ ਕਰ?
ਪ੍ਰੂਫ ਸਾਨੂੰ ਇੱਥੋਂ ਜਾਣ ਦਿਓਗੇ ਤੇ ਤਾਂ ਹੀ ਫੜ ਕੇ ਲਿਆਵਾਂਗੇ, ਨਹੀਂ ਤੇ ਸਾਰੀ ਪੁਲਿਸ ਇੱਥੇ ਬੈਠੀ ਰਹੂਗੀ।
ਜਿਹੜਾ ਕੋਈ ਇਦਾਂ ਦੀ ਗੱਲ ਹੋਊਗੀ, ਅਸੀਂ ਹੁਣ ਇਸੇ ਕੰਮ ਤੇ ਹੀ ਲੱਗਾਂਗੇ ਜਦੋਂ ਆਪਾਂ ਇੱਥੋਂ ਜਾਵਾਂਗੇ। ਹੁਣ ਜੇ ਨਹੀਂ ਜਾ ਸਕਾਂਗੇ ਤੇ ਫਿਰ ਤੇ ਇੱਥੇ ਬੈਠੇ ਰਵਾਂਗੇ।
ਧਰਨਾ ਆਪਾਂ ਲਾਇਆ, ਧਰਨਾ ਬੀਬੀ ਇੱਕ
ਆਪਾਂ ਹੁਣ ਅੱਜ ਦੇ ਮਸਲੇ ਦੀ ਗੱਲ ਸੁਣੋ, ਸੁਣੋ ਮਾਤਾ ਜੀ।
ਭੈਣ ਜੀ।
ਦੇਖੋ, ਇਦਾਂ ਕੱਲੇ ਕੱਲੇ ਮਸਲਾ ਲੈ ਕੇ ਬਹਿ ਕੇ ਮੈਨੂੰ ਲੱਗਦਾ ਸ਼ਾਮ ਤੱਕ ਗੱਲਾਂ ਕਰਦੇ ਰਹੀਏ।
ਮੈਂ ਕੋਈ ਉਹਦਾ ਤੁਹਾਡੇ ਪਿੰਡ 'ਚ ਕਦੇ ਕੋਈ ਨਾਕਾ ਨਹੀਂ ਸੀ ਲਾਉਂਦਾ। ਇੱਕ ਮੈਂ ਜਿਹੜਾ ਜਦੋਂ ਮੈਨੂੰ ਟਾਈਮ ਮਿਲਦਾ, ਮੈਂ ਇੱਥੇ ਆ ਕੇ ਨਾਕਾ ਲਾਉਣਾ। ਜੇ ਮਿਲਦਾ ਲਾਉਂਦਾ ਸੀ ਤਾਂ ਦੱਸ ਦੋ।
ਹੁਣ ਹੁਣ ਆਪਾਂ ਇੱਕ ਮਿੰਟ ਪਲੀਜ਼ ਨਾ।
ਓਕੇ ਓਕੇ ਸਰ, ਬੋਲੋ।
ਸਾਨੂੰ ਆਪਣੀ ਤਹਿਤ ਪਰਚਾ ਦੇ ਰਹੇ ਆ। ਸਟੇਟਮੈਂਟ ਤੁਹਾਡੇ ਸਾਹਮਣੇ ਲਿਖ ਲਈ ਆ, ਕੋਈ ਵੀ ਕਸਰ ਬਾਕੀ ਨਹੀਂ ਛੱਡਾਂਗੇ। ਸਾਡੇ ਡੀਐਸਪੀ ਸਾਹਿਬ ਵੀ ਤੁਹਾਡੇ ਸਾਹਮਣੇ ਖੜੇ ਨੇ, ਪੂਰਾ ਪੁਲਿਸ ਪ੍ਰਸ਼ਾਸਨ ਤੁਹਾਡੇ ਨਾਲ ਆ। ਮੈਂ ਤੁਹਾਨੂੰ ਪੂਰਾ ਭਰੋਸਾ ਦਵਾਉਣਾ ਕਿ ਜਿੰਨੀ ਵੀ ਜਲਦੀ ਤੋਂ ਜਲਦੀ ਮੈਂ ਉਹ ਸਾਰੀਆਂ ਟੀਮਾਂ ਭੇਜ ਦਿੱਤੀਆਂ ਮੈਂ ਜਿੱਥੇ ਜਿੱਥੇ ਵੀ। ਤੁਸੀਂ ਸਾਨੂੰ ਸਮਾਂ ਦਿਓ ਤੇ ਅਗਰ ਤੁਸੀਂ ਇਸੇ ਤਰ੍ਹਾਂ ਧਰਨਾ ਜਾਰੀ ਰੱਖੋਗੇ ਤੇ ਅਸੀਂ ਵੀ ਇੱਥੇ ਸਾਈਡ ਤੇ ਬੈਠੇ ਰਹਿਣਾ, ਸਾਰਾ ਕੰਮ ਉੱਥੇ ਠੱਪ ਹੋ ਜਾਣਾ। ਤੇ ਤੁਸੀਂ ਕਾਈਂਡਲੀ ਸਾਨੂੰ ਸਮਾਂ ਦਿਓ, ਅਸੀਂ ਜਾ ਕੇ, ਕਿਉਂਕਿ ਇਹ- ਇਹਦੀ ਜਿਹੜੀ ਆ ਮੁਕੱਦਮੇ ਦੀ ਸਾਰੀ ਅਗਵਾਈ ਮੈਂ ਆਪ ਖੁਦ ਕਰੂੰਗਾ, ਮੈਂ ਖੁਦ ਹੀ ਬੰਦੇ ਫੜਨ ਜਾਊਂਗਾ, ਮੈਂ ਕਿਸੇ ਵੀ ਆਪਣੇ ਛੋਟੇ ਕਰਮਚਾਰੀ ਦੇ ਨਹੀਂ ਛੱਡੂੰਗਾ। ਪਰ ਤੁਹਾਨੂੰ ਸਾਨੂੰ ਸਮਾਂ ਤਾਂ ਦੇਣਾ ਪੈਣਾ, ਤੁਸੀਂ ਸਾਡੀ ਗੱਲ ਨੂੰ ਸਮਝੋ, ਅਸੀਂ ਤੁਹਾਡੇ ਨਾਲ ਹਾਂ।
ਨਹੀਂ ਸਰ, ਤੁਸੀਂ ਸਮਾਂ ਤੁਸੀਂ ਦਿਓ ਵੀ ਤੁਸੀਂ ਇੱਕ ਘੰਟੇ ਦਾ, ਦੋ ਦੋ ਦਿਨਾਂ ਬਾਅਦ ਇੱਦਾਂ ਸਰ, ਤੁਸੀਂ ਦੱਸੋ ਨਾ ਕਿੰਨਾ ਸਮਾਂ ਦੋਗੇ, ਉਹ ਸਾਨੂੰ ਫਿਰ ਪਤਾ ਨਾ ਸਿਖਾਣੇ।
ਮੇਰੇ ਮੁਤਾਬਕ ਤੁਸੀਂ ਸਾਨੂੰ ਪੰਜ ਦਿਨ ਦਾ ਸਮਾਂ ਘੱਟੋ ਘੱਟ ਦਿਓ।
ਨਹੀਂ ਸਰ, ਪੰਜ ਦਿਨ ਦੂਰ ਹੈ ਜੀ ਸਰ, ਜ਼ਿਆਦਾ ਪੰਜ ਦਿਨ।
ਤੁਸੀਂ ਦੱਸੋ ਕਿੰਨਾ ਤੁਸੀਂ ਦਿਓ ਸਾਨੂੰ।
ਪੰਜਾਬ ਸਰਕਾਰ ਮੁਰਦਾਬਾਦ।
ਸਰਪੰਚ ਸਾਹਿਬ, ਕੀ ਮਸਲਾ ਹੈ? ਇੱਕ ਮਿੰਟ। ਕੀ ਮਸਲਾ ਹੋਇਆ ਇਹ?
ਸਾਡੇ ਪਿੰਡ ਵਿੱਚ ਚੌਥਾ ਚਾਂਸ ਹੋ ਗਿਆ ਜੀ ਲੜਾਈ ਦਾ। ਤਿੰਨ ਚਾਰ ਵਾਰੀ ਬੰਦੇ ਆਏ ਅਣਪਛਾਤੇ ਤੇ ਪਹਿਲਾਂ ਸਰਪੰਚ ਸਾਹਿਬ ਨੂੰ ਵੱਢ ਕੇ ਚਲੇ ਗਏ, ਉਦੋਂ ਵੀ ਸਾਡੀ ਕੋਈ ਸੁਣਾਈ ਨਹੀਂ ਹੋਈ, ਸਾਡੇ ਨਾਲ ਵੀ ਧੱਕਾ ਹੋਇਆ। ਇਹ ਚੌਥਾ ਚਾਂਸ ਹੈ ਜੀ। ਕੋਈ ਪਤਾ ਨਹੀਂ ਕੌਣ ਸੀ ਮੁੰਡੇ, ਕਿਹਨੇ ਭੇਜੇ ਆ, ਅਣਪਛਾਤੇ ਬੰਦੇ ਸੀ। ਮੁੰਡਾ ਸ਼ਰੇਆਮ ਸਾਡੇ ਪਿੰਡ ਦੇ ਵਿੱਚ ਵੱਢ ਕੇ ਗਏ ਆ। ਸਾਨੂੰ ਇਨਸਾਫ ਚਾਹੀਦਾ ਜੀ।
ਨਹੀਂ, ਇਹਦੇ ਬਾਰੇ ਤੁਸੀਂ ਕੋਈ ਪੁਲਿਸ ਪ੍ਰਸ਼ਾਸਨ ਨੂੰ ਰਿਪੋਰਟ ਕੀਤੀ?
ਹਾਂਜੀ, ਬਿਲਕੁਲ ਜੀ। ਇਹ ਵੀ ਇਸ ਕੇਸ ਦੀ ਵੀ ਕੀਤੀ, ਪਹਿਲੇ ਕੇਸਾਂ ਦੀ ਵੀ ਰਿਪੋਰਟ ਹੋਈ ਆ, ਕੁਛ ਨਹੀਂ ਕੀਤਾ ਜੀ ਪ੍ਰਸ਼ਾਸਨ ਨੇ।
ਤੇ ਪੁਲਿਸ ਪ੍ਰਸ਼ਾਸਨ ਕੀ ਕਹਿੰਦਾ ਇਹਦੇ ਬਾਰੇ?
ਕੁਛ ਕੁਛ ਨਹੀਂ ਜੀ, ਕਹਿੰਦੇ ਕਾਰਵਾਈ ਕਰ ਰਹੇ ਆ, ਕੁਛ ਨਹੀਂ ਬਣਿਆ ਅੱਜ ਤੱਕ।
ਇਸ ਅਹ, ਜਿਹੜੇ ਇਹ ਘਟਨਾ ਹੋਇਆ ਕਿੰਨਾ?
ਜਿਹੜੇ ਮੁਜਰਮ ਸ਼ਰੇਆਮ ਅੱਗੇ ਤੋਂ ਅੱਗੇ ਹੋਰ ਵਾਰਦਾਤਾਂ ਹੋਈ ਜਾਂਦੀਆਂ ਤੇ ਕੋਈ ਕੁਛ ਨਹੀਂ ਕਰ ਰਿਹਾ ਪ੍ਰਸ਼ਾਸਨ।
ਠੀਕ ਹੈ ਜੀ। ਨਹੀਂ, ਜਿਹੜੀ ਘਟਨਾ ਇਹ ਕਿਆ ਤੀਜੀ ਵਾਰ, ਚੌਥੀ ਵਾਰੀ ਹੋਈ ਆ?
ਚੌਥੀ ਵਾਰੀ ਹੋਈ ਜੀ।
ਚੌਥੀ ਵਾਰੀ ਹੋਈ ਆ।
ਮੇਰਾ ਬੇਟਾ ਜੀ।
ਮਸਲਾ ਕੀ ਵਿਚਲੇ ਗੱਲ ਦੱਸੋ, ਅਸਲ ਗੱਲ ਕੀ ਆ?
ਕੁਛ ਨਹੀਂ ਜੀ, ਸਾਡੀ ਲਾਗਤਬਾਜੀ ਸੀ ਮੁੰਡੇ ਦੇ ਨਾਲ। ਮੁੰਡਾ ਆ ਕੇ ਸਰਪੰਚ ਸਾਹਿਬ ਨੂੰ ਸ਼ਰੇਆਮ ਵੱਢ ਗਿਆ।
ਠੀਕ ਹੈ ਜੀ।
ਉਹਨਾਂ ਦੇ ਕੋਲ ਪਿਸਟਲ ਸੀ, ਕਿਰਪਾਨਾ ਸੀ।
ਅਸੀਂ ਕੰਪਲੇਂਟ ਲਿਖਾਈ, ਸਰਪੰਚ ਸਾਹਿਬ ਡੀਐਮਸੀ ਦਾਖਲ ਰਹੇ, ਕਿਸੇ ਨੇ ਕੁਛ ਨਹੀਂ ਕੀਤਾ ਜੀ।
ਠੀਕ ਹੈ ਜੀ।
ਇਹ ਚੌਥਾ ਚਾਂਸ ਹੋ ਗਿਆ। ਸਾਨੂੰ ਤਿੰਨ ਦਿਨ ਹੋ ਗਏ, ਅਸੀਂ ਚੌਂਕੀਓਂ ਆਉਂਦੇ ਸੀ, ਕਿਸੇ ਦਾ ਫੈਸਲਾ ਕਰਾਉਣ ਗਏ ਸੀ ਜੀ।
ਅੱਛਾ ਜੀ।
ਆਂਦੀ ਵਾਰੀ ਮੇਰੇ ਬੇਟੇ ਨੂੰ ਤਾਂ ਮੈਨੂੰ ਵੀ ਘੇਰਿਆ।
ਠੀਕ ਹੈ ਜੀ।
ਇੱਥੇ ਸਕੋਰਪੀਓ ਗੱਡੀ ਸੀ, ਅਸੀਂ ਨੰਬਰ ਦੇ ਦਿੱਤਾ ਉਹਦਾ ਗੱਡੀ ਦਾ, ਹਜੇ ਤੱਕ ਉਹ ਵੀ ਬੰਦੇ ਨਹੀਂ ਫੜ ਹੋਏ।
ਇਹ ਜਿਹੜੀ ਰਿਪੋਰਟ ਤੁਸੀਂ ਫਿਲੌਰ ਲਿਖਾਈ ਹੈ, ਲਸਾੜੇ ਲਿਖਾਈ ਸੀ?
ਲਸਾੜੇ ਵਾਲੇ।
ਲਸਾੜੇ ਲਿਖਾਈ ਸੀ।
ਹਾਂਜੀ, ਇੰਚਾਰਜ ਸਾਹਿਬ ਨੂੰ
ਤੇ ਉਸ ਤੋਂ ਬਾਅਦ ਇਹ ਲਸਾੜੇ ਵਾਲੇ ਕੀ ਕਹਿੰਦੇ ਆ?
ਇਹ ਕਹਿੰਦੇ ਜੀ ਅਸੀਂ ਕਾਰਵਾਈ ਕਰ ਰਹੇ ਹਾਂ, ਹਜੇ ਤੱਕ ਬੰਦਾ ਕੋਈ ਨਹੀਂ ਹੱਥ।
ਕੋਈ ਨਹੀਂ ਹੋਇਆ।
ਹਾਂਜੀ, ਦੋ ਬੰਦੇ ਸਾਡੇ ਪਿੰਡ ਦੇ ਆ ਜੀ ਵਿੱਚ।
ਇਸ ਤੋਂ ਇਲਾਵਾ ਤੁਸੀਂ ਉਹ- ਨਹੀਂ, ਇਸ ਤੋਂ ਇਲਾਵਾ ਤੁਸੀਂ ਉੱਤੇ ਹੋਰ ਕਿਸੇ ਪੁਲਿਸ ਪ੍ਰਸ਼ਾਸਨ ਹੋਰ ਹੋਰ ਵੀ ਕਿਸੇ ਨੂੰ ਸੰਪਰਕ ਕੀਤਾ ਜਾਂ ਡਿਪਟੀ ਨੂੰ ਜਾਂ ਐਸਐਸਪੀ ਨੂੰ?
ਅਹ ਅਸੀਂ ਹਾਂਜੀ, ਉਹਨਾਂ ਨੂੰ ਸਾਰਿਆਂ ਨੂੰ ਕੀਤਾ, ਉਹ ਕਹਿੰਦੇ ਅਸੀਂ ਕਰ ਰਹੇ ਹਾਂ ਕਾਰਵਾਈ, ਹਜੇ ਹਜੇ ਤੱਕ ਕਾਰਵਾਈ ਕੋਈ ਨਹੀਂ ਹੋਈ।
ਮਤਲਬ ਇਹ ਅਹ, ਜਿਹੜੀ ਤੁਸੀਂ ਰਿਪੋਰਟ ਲਿਖਾਈ ਹੈ, ਉਹਨੂੰ ਕਿੰਨਾ ਚਿਰ ਹੋ ਗਿਆ ਸਮਾਂ?
ਇਹਨੂੰ ਜੀ ਤਿੰਨ ਮਹੀਨੇ ਲੜਾਈ ਨੂੰ ਹੋ ਗਏ ਸਾਡੀ ਨੂੰ, ਜਿਹੜਾ ਸਰਪੰਚ ਸਾਹਿਬ ਨੂੰ ਵੱਢਿਆ ਚੌਦਾਂ ਤਰੀਕ ਨੂੰ ਤਿੰਨ ਮਹੀਨੇ ਪੂਰੇ ਹੋ ਗਏ, ਚੌਥਾ ਮਹੀਨਾ ਲੱਗ ਗਿਆ, ਹਜੇ ਤੱਕ ਕੋਈ ਵੀ ਬੰਦਾ ਫੜਿਆ ਨਹੀਂ ਗਿਆ।
ਠੀਕ ਹੈ ਜੀ। ਠੀਕ ਹੈ ਜੀ। ਤੁਸੀਂ ਕੀ ਅਹ, ਪ੍ਰਸ਼ਾਸਨ ਨੂੰ ਚਾਹੁੰਦੇ ਆ?
ਅਸੀਂ ਤਾਂ ਜੀ ਇਹੀ ਮੰਗ ਕਰਦੇ ਕਿ ਸਾਨੂੰ ਇਨਸਾਫ ਚਾਹੀਦਾ ਆ ਤੇ ਆਹ ਜਿਹੜਾ ਬੱਚਾ ਨਜਾਇਜ਼ ਵੱਢ ਹੋਇਆ, ਨਾਲੇ ਬੰਦਿਆਂ ਦਾ ਪਤਾ ਲੱਗਣਾ ਚਾਹੀਦਾ ਕਿਹਨੂੰ ਵੱਢਣ ਆਏ ਸੀ, ਕੀ ਕਹਾਣੀ ਸੀ, ਸਾਨੂੰ ਕਲੀਅਰ ਹੋਣਾ ਚਾਹੀਦਾ, ਇਹ ਬੰਦੇ ਫੜੇ ਜਾਣ ਜਲਦੀ ਤੋਂ ਜਲਦੀ, ਸਾਨੂੰ ਇਨਸਾਫ ਦਿੱਤਾ ਜਾਵੇ।
ਠੀਕ ਹੈ ਜੀ। Thank you.
ਦੇਖੋ, ਜਿਹੜੀ ਵੀ ਤੁਹਾਡੀ ਇਹਦੇ 'ਚ ਤੁਹਾਨੂੰ ਲੱਗਦਾ ਕੋਈ ਮਾੜਾ ਕੰਮ ਹੋਇਆ, ਅਸੀਂ ਇਸੇ ਕਰਕੇ ਪੁਲਿਸ ਇਸੇ ਹੀ ਕੰਮ ਲਈ ਆ, ਜਿਹੜਾ ਕੋਈ ਮਾੜਾ ਬੰਦਾ ਜਾਂ ਕੋਈ ਮਾੜੀ ਵਾਰਦਾਤ ਕਰਦਾ ਤੇ ਉਹਨੂੰ ਅਰੈਸਟ ਕਰਨ ਲਈ, ਫੜ ਕੇ ਉਹਨੂੰ ਅੰਦਰ ਭੇਜਣ ਲਈ। ਤੇ ਅਸੀਂ ਪਹਿਲਾਂ ਵੀ ਇਹੋ ਹੀ ਕੰਮ ਕਰਦੇ ਆ ਤੇ ਹੁਣ ਵੀ ਇਹੋ ਹੀ ਕਰਨਾ। ਜਿਹੜੀ ਤੁਹਾਡੀ ਹੈਗੀ ਹੈ ਕਿ ਜੇ ਕੋਈ ਇਦਾਂ ਦੀ ਗੱਲ ਹੋਈ ਆ ਤੇ ਉਹਨੂੰ ਬਿਲਕੁਲ ਅ, ਜਿਹੜਾ ਹੈ ਇਮੀਡੀਏਟਲੀ ਉੱਤੇ ਐਫ ਆਈ ਆਰ we register ਕਰਾਂਗੇ ਤੇ ਫੜ ਕੇ ਇਹਨਾਂ ਨੂੰ ਅੰਦਰ ਵੀ ਦੇਵਾਂਗੇ। ਪਰ ਜੇ ਆਪਾਂ ਇਸ ਕੰਮ ਦੇ ਵਿੱਚ ਹੁਣ ਜਿਵੇਂ ਆਪਾਂ ਤੁਸੀਂ ਇੱਥੇ ਬੈਠੇ ਰਹੋਗੇ, ਸਾਰੀ ਪੁਲਿਸ ਫੋਰਸ ਵੀ ਇੱਥੇ ਰਹੂਗੀ ਰਹੂਗੀ ਅਸੀਂ ਜਾ ਨਹੀਂ ਸਕਦੇ ਇਸ ਤੋਂ ਬਿਨਾਂ। ਤੇ ਜੇ ਸਾਨੂੰ ਤੁਸੀਂ ਜਾਣ ਦਿਓਗੇ ਜਾਂ ਆਪਾਂ ਤਾਂ ਤਾਂ ਹੀ ਇਹ ਕੰਮ ਹੋ ਸਕੂਗਾ, ਠੀਕ ਹੈ ਜੀ। ਤੇ ਜੇ ਇਸ ਗੱਲ ਤੇ ਰਹੋਗੇ ਨਹੀਂ ਸਾਨੂੰ ਫੜ ਕੇ ਇੱਥੇ ਲੈ ਕੇ ਆਓ ਜਾਂ ਹੁਣ ਹੁਣੇ ਅਸੀਂ ਨਹੀਂ ਉਨੀ ਦੇਰ ਉੱਠਣਾ, ਫਿਰ ਸਾਨੂੰ ਵੈਸੇ ਹੀ ਇੱਥੇ ਬੈਠਣਾ ਪੈਣਾ ਤੁਹਾਡੇ ਨਾਲ ਤੇ ਤੁਹਾਡੇ ਕੋਲੇ ਹੀ ਰਹਿਣਾ ਹੀ ਪੈਣਾ। ਤੇ ਜੇ ਅਸੀਂ ਜਾਵਾਂਗੇ ਨਹੀਂ ਤੇ ਬੰਦੇ ਫੜਾਂਗੇ ਕਿਵੇਂ?
ਸਰ ਜੀ, ਜੇ ਹੁੰਦਾ ਕੋਈ ਚਿੱਟੇ ਦਾ ਕੇਸ, ਹੁਣ ਤਾਂ ਹੁੰਦਾ ਕੋਈ ਚਿੱਟੇ ਦਾ, ਕੋਈ ਫੜਨ ਵਾਲਾ ਹੁਣ ਫੜੇ ਹੋਣੇ ਸੀ।
ਸੋ ਸੁਣੋ ਹਾਂਜੀ, ਦੇਖੋ ਕੋਈ ਵੀ ਦੇਖੋ ਦੇਖੋ ਮਾਤਾ ਜੀ, ਇਹਦੇ ਵਿੱਚ ਇਦਾਂ ਆ, ਦੇਖੋ ਇਹਦੇ ਵਿੱਚ ਇਦਾਂ ਆ, ਜਿਹੜੀ ਆਪਾਂ ਜਿਹੜੀ ਗੱਲ ਹੋਈ ਉਹਦੇ ਬਾਰੇ ਹੀ ਗੱਲ ਕਰ ਲਈਏ, ਠੀਕ ਹੈ। ਜਿਹੜੀ ਦੂਜੀਆਂ ਗੱਲਾਂ ਜਾਂ ਕਿਸੇ ਦਾ ਮੋਟਰਸਾਈਕਲ ਫੜਿਆ ਸੀਗਾ ਜਾਂ ਕਿਸੇ ਦਾ ਕੁਝ ਫੜਿਆ, ਉਹ ਹੈਗੀਆਂ ਬਾਅਦ ਦੀਆਂ, ਠੀਕ ਹੈ। ਪਰ ਜਿਹੜੀ ਗੱਲ ਕੱਲ ਵਾਲੀ ਹੈਗੀ ਆਪਾਂ ਉੱਤੇ ਗੱਲ ਕਰੀਏ। ਉਹਨਾਂ ਨੂੰ ਜੇ ਕਿ ਪੁਲਿਸ ਟੀਮਾਂ ਅਸੀਂ ਹੁਣੇ ਉਸੇ ਵੇਲੇ ਬਣਾਤੀਆਂ ਆ, ਪਰ ਤਾਂ ਹੀ ਫੜੇ ਜਾਣਗੇ ਜੇ ਅਸੀਂ ਇੱਥੋਂ ਕੁਝ ਜਾਵਾਂਗੇ ਤੇ ਕੁਝ ਕਰਾਂਗੇ ਕੰਮ।
ਜਿੱਦਣ ਸਾਡੇ ਸਰਪੰਚ ਸਾਹਿਬ ਨਾਲ ਗੱਲ ਹੋਈ ਆ, ਕਹਿੰਦੇ ਕਿ ਫੜੇ ਨਹੀਂ ਹੋਏ ਤੁਹਾਡੇ ਕੋਲ ਬੰਦੇ, ਆ ਸਿਰਫ ਦੋ ਦਿਨਾਂ 'ਚ ਤੁਸੀਂ ਬੰਦੇ ਫੜ ਲਓਗੇ ਨਾ।
ਦੇਖੋ ਮਾਤਾ ਜੀ, ਸਾਡੇ ਕੋਲੇ ਕੋਈ ਵੱਖਰੀ ਸ਼ਕਤੀ ਤੇ ਹੈ ਨਹੀਂ, ਅਸੀਂ ਵੀ ਤੁਹਾਡੇ ਵਰਗੇ ਬੰਦੇ ਹੀ ਆ ਜੀ।
ਸਰਪੰਚ ਸਾਹਿਬ ਨੇ ਤਾਂ ਹੁਕਮ।
ਹਾਂਜੀ, ਇਹਦੇ ਵਿੱਚ ਸੁਣੋ ਸੁਣੋ ਜੀ, ਸੁਣੋ ਸੁਣੋ, ਇਹਦੇ ਵਿੱਚ ਕੀ ਆ, ਸੁਣੋ ਜੀ ਮੇਰੀ ਗੱਲ ਸੁਣ ਲਓ ਜੀ, ਗੱਲ ਸੁਣ ਲਓ। ਇਹਦੇ ਵਿੱਚ ਤੁਸੀਂ ਸਾਡੀ ਜਗ੍ਹਾ ਤੇ ਆ ਕੇ ਦੇਖ ਲਓ, ਜੇ ਤੁਹਾਨੂੰ ਇਦਾਂ ਲੱਗਦਾ ਕਿ ਅਸੀਂ ਨਹੀਂ ਐਫਰਟ ਕਰਾਂਗੇ, ਫੜਨ ਨੂੰ ਹੁਣੇ ਲੱਗ ਜਾਂਗੇ, ਹੋ ਸਕਦਾ ਘੰਟੇ 'ਚ ਫੜ ਲਈਏ, ਠੀਕ ਹੈ। ਹੋ ਸਕਦਾ ਚੌਵੀ ਘੰਟੇ ਵੀ ਲੱਗ ਜਾਣ, ਹੋ ਸਕਦਾ ਇੱਕ ਦਿਨ ਵੀ ਲੱਗ ਜੇ।
ਰਾਤ ਦੇ ਨੇ ਕਿਸੇ ਨੇ ਫੜਿਆ ਨਹੀਂ, ਰਾਤ ਦੇ ਨੇ ਕਿਸੇ ਨੇ ਫੜਿਆ ਨਹੀਂ।
ਤੁਹਾਡੇ ਨਾਲ ਹੀ ਸੀਗੀ ਜੀ ਪੁਲਿਸ ਰਾਤ ਨੂੰ, ਜਿਹੜੇ ਬੰਦੇ ਜ਼ਖਮੀ ਸੀਗੇ ਉਹਨਾਂ ਨੇ।
ਨਹੀਂ, ਰਾਤ ਦੇ ਨੇ ਕਿਸੇ ਨੇ ਫੜਿਆ ਨਹੀਂ ਤਾਂ ਹੁਣ ਕਿਸੇ ਨੇ ਕੀ ਫੜ ਲੈਣਾ?
ਦੇਖੋ ਆਪਾਂ ਦੇਖੋ ਆਪਾਂ ਆਰਗੂਮੈਂਟ 'ਚ ਨਾ ਪਈਏ, ਆਪਾਂ ਆਪਣਾ ਕੰਮ ਕਰੀਏ, ਸਾਨੂੰ ਪਰਚਾ ਰਜਿਸਟਰ ਕਰਨ ਦੀ, ਅ, ਅਸੀਂ ਪਰਚਾ ਰਜਿਸਟਰ ਕਰੀਏ ਬਿਆਨ ਲਿਖ ਕੇ ਤੇ ਜਿਹੜੇ ਬੰਦੇ ਫੜਨ ਵਾਲੇ ਉਹਨਾਂ ਨਾਲ ਜਾਈਏ। ਠੀਕ ਹੈ ਜੀ? ਜੇ ਨਹੀਂ ਤੁਹਾਨੂੰ ਲੱਗਦਾ ਵੀ ਪੁਲਿਸ ਨਹੀਂ ਉਹਨਾਂ ਨੂੰ ਜਾਣ ਕੇ ਨਹੀਂ ਫੜ ਰਹੀ, ਜੇ ਐ ਨਹੀਂ ਕਰ ਰਹੀ, ਫੇਰ ਆਪਾਂ ਗੱਲ ਕਰੀਏ।
ਨਹੀਂ ਸਰ ਜੀ, ਆਪਣੇ ਦੋ ਮੁਲਾਜ਼ਮ ਛੱਡ ਜਾਓ, ਬਾਕੀ ਤਾਂ
ਨਹੀਂ ਨਹੀਂ, ਇਦਾਂ ਨਹੀਂ ਹੁੰਦਾ ਮਾਤਾ ਜੀ, ਤੁਹਾਡੇ ਹਿਸਾਬ ਨਾਲ ਨਹੀਂ ਸਾਰਾ ਕੰਮ ਹੋ ਸਕਦਾ। ਆਪਾਂ ਜਿਹੜਾ ਕੰਮ ਆ ਉਹ ਕਰੀਏ। ਸਿਆਣੀਆਂ ਹੋ ਤੁਸੀਂ ਸਾਰੀਆਂ ਬੀਬੀਆਂ ਭੈਣਾਂ, ਸੋ ਇਸ ਕਰਕੇ ਅ, ਬੇਨਤੀ ਹੈ ਤੁਹਾਡੀ ਕਿ ਇਹਨੂੰ ਖਤਮ ਕਰੀਏ ਤੇ ਅਸੀਂ ਜਿਹੜੇ ਆ ਬੰਦੇ ਫੜਨ ਵੱਲ ਜਾਈਏ, ਪਰਚਾ ਰਜਿਸਟਰ ਕਰੀਏ। ਉਹ ਨਹੀਂ ਨਹੀਂ ਸਰ, ਸੁਣੋ।
ਸਰ, ਇੱਕ ਮਿੰਟ।
ਸਾਰਾ ਹੀ ਜਿਹੜਾ ਕੰਮ ਆ ਨਾ ਇੱਥੇ ਸਟਕ ਹੋਇਆ ਰਹੂਗਾ, ਆਪਾਂ ਵੀ ਖੜੇ ਰਵਾਂਗੇ, ਲੋਕ ਵੀ ਇੱਥੇ ਪਬਲਿਕ ਖੜੀ ਰਹੂਗੀ, ਕੋਈ ਐਂਬੂਲੈਂਸ ਆ ਰਹੀ ਹੈ, ਕੋਈ ਆ ਰਿਹਾ। ਸੋ ਆਪਾਂ ਇਸ ਕੰਮ 'ਚ ਨਾ ਪਈਏ, ਨਾ ਹੀ ਤੁਸੀਂ ਕਿਸੇ ਨੂੰ ਤੰਗ ਕਰਨਾ ਚਾਹੁੰਦੇ ਬਿਨਾਂ ਵਜ੍ਹਾ, ਨਾ ਹੀ ਅਸੀਂ ਕਰਨਾ ਚਾਹੁੰਦੇ। ਸੋ ਅਸੀਂ ਆਪਣਾ ਕੰਮ ਕਰੀਏ, ਨਾ ਕਿ ਇੱਥੇ ਬੈਠ ਕੇ ਆਪਾਂ ਆਪਸ 'ਚ ਹੀ ਉਲਝਦੇ ਰਹੀਏ। ਸੋ ਇਹ ਮੇਰੀ ਬੇਨਤੀ ਹੈ ਕਿ ਆਪਾਂ ਇਸ ਚੀਜ਼ ਨੂੰ ਖਤਮ ਕਰਕੇ ਤੇ ਸਾਡੇ ਜਿਹੜੇ ਬੰਦੇ ਨੇ ਅਸੀਂ ਉਧਰ ਲਾਈਏ ਜਿਹੜਾ ਕੰਮ ਕਰਨ ਵਾਲਾ। ਠੀਕ ਹੈ ਜੀ?
ਸਰ ਸਮ ਸਰ ਸਮਾਂ ਦੇ ਦਿਓ ਇਹਨਾਂ ਨੂੰ।
ਦੇਖੋ, ਸਮਾਂ ਮੈਂ ਜਿੱਦਾਂ ਤੁਹਾਨੂੰ ਆਲਰੇਡੀ ਕਹਿ ਤਾ, ਜੇ ਅਸੀਂ ਲੱਗ ਗਏ, ਹੋ ਸਕਦਾ ਅਸੀਂ ਘੰਟੇ 'ਚ ਹੀ ਫੜ ਲਈਏ ਇੱਕ ਦੋ ਜਣਾ। ਹਾਂਜੀ, ਤੁਹਾਨੂੰ ਤੁਹਾਡੇ ਬੰਦੇ ਨਾਲ ਨੇ ਜੀ ਮੋਤਬਰ ਸਾਡੇ।
ਇੱਕ ਮਿੰਟ ਆਪਾਂ ਇਹਨਾਂ ਨੂੰ ਦੋ ਦਿਨ
ਦੇਖੋ ਜੀ, ਦੇਖੋ, ਇੱਕ ਇੱਕ ਮਿੰਟ ਜੀ, ਇੱਕ ਮਿੰਟ, ਮੇਰੀ ਪਹਿਲਾਂ ਦੇਖੋ ਮਾਤਾ ਜੀ, ਇਹਦੇ ਵਿੱਚ ਸੁਣੋ ਜੀ, ਸੁਣੋ ਮਾਤਾ ਜੀ, ਇਦਾਂ ਨਹੀਂ ਹੁੰਦਾ।
ਦੋ ਬੰਦੇ ਤਾਂ ਲੈ ਜਾਂਦੇ ਫੜ ਕੇ।
ਮਤਲਬ ਅਸੀਂ ਬੰਦਾ ਫੜ ਕੇ ਲਿਆ ਕੇ ਤੁਹਾਡੇ ਪੇਸ਼ ਨਹੀਂ ਕਰਨਾ, ਬੰਦਾ ਫੜਿਆ ਜਾਊਗਾ, ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਜਾਊਗਾ। ਠੀਕ ਹੈ ਜੀ? ਇਹਦੇ ਵਿੱਚ ਸੁਣੋ ਜੀ, ਮੇਰੀ ਗੱਲ ਸੁਣੋ, ਇਹਦੇ ਇਦਾਂ ਇਦਾਂ ਆਪਾਂ ਕੰਮ ਨਹੀਂ ਹੋ ਸਕਦਾ। ਕੰਮ ਤਾਂ ਹੀ ਹੋਊਗਾ ਜੇ ਸਾਨੂੰ ਟਾਈਮ ਮਿਲੂਗਾ। ਇਹਦੇ ਸਾਡੇ ਕੋਲੇ ਵੀ ਤੇ ਕੋਈ ਚਾਰ ਹੱਥ ਤੇ ਹੈ ਨਹੀਂ ਸਾਡੇ, ਜਾਣਗੇ ਬੰਦੇ ਫੜਾਂਗੇ ਤਾਂ ਹੀ ਹੋਣਾ। ਜਾਂ ਤੁਸੀਂ ਦੱਸ ਦਿਓ ਕੋਈ ਤੁਹਾਡੇ ਕੋਲ ਸ਼ਕਤੀ ਹੈਗੀ, ਜਾਂ ਹਾਂ ਜਾਂ ਇਹ ਲੱਗਦਾ ਤੁਹਾਨੂੰ ਕਿ ਬੰਦਾ ਇੱਥੇ ਬੈਠਾ ਪੁਲਿਸ ਨਹੀਂ ਫੜ ਰਹੀ, ਤਾਂ ਦੱਸੋ। ਸੋ ਇਹਦੇ ਵਿੱਚ
ਸਰ ਜੀ, ਇੱਥੇ ਦੱਸ ਦਿਓ, ਇੱਕੋ ਗੱਲ ਆ।
ਪੰਜ ਜਣੇ ਆ ਜਾਓ, ਪੰਜ ਜਣੇ, ਸੱਤ ਜਣੇ ਆ ਜਾਓ।
ਇੱਥੇ ਦੱਸ ਦਿਓ ਸਾਰੇ। ਕਿੰਨੇ ਕੁ ਬੰਦੇ? ਸੱਤ ਜਣੇ ਉੱਥੇ ਦੱਸ ਬੰਦਾ ਕੋਈ ਚੱਕਿਆ ਹੀ ਰਾਤ ਦਾ।
ਆਪਾਂ ਇਦਾਂ ਦੇਖੋ, ਬਿਆਨ ਲਿਖਾਓ, ਅਸੀਂ ਪਰਚਾ ਦਿੰਦੇ ਹਾਂ, ਜੋ ਜਿਹੜੀ ਸਖਤ ਤੋਂ ਸਖਤ ਧਾਰਾ ਲਾ ਦਿੰਦੇ ਆ, ਬੰਦੇ ਅਸੀਂ ਫੜ ਲੈਂਦੇ ਆ। ਜੇ ਤੁਸੀਂ ਇੱਥੇ ਰਹੋਗੇ, ਅਸੀਂ ਵੀ ਇੱਥੇ ਖੜੇ ਰਹਿਣਾ ਵਾ, ਮਜਬੂਰ ਹੋ ਗਏ ਅਸੀਂ ਵੀ, ਇਹ ਕੰਮ ਉੱਥੇ ਰੁਕਿਆ ਰਹਿਣਾ। ਮੇਰੀ ਇਹ ਆ ਰਿਕੁਐਸਟ ਤੁਹਾਨੂੰ ਸਾਰਿਆਂ ਨੂੰ ਵੀ ਅਸੀਂ ਤੁਹਾਡੇ ਨਾਲ ਆ, ਅਸੀਂ ਕੋਈ ਕਸਰ ਨਹੀਂ ਛੱਡਾਂਗੇ ਬੰਦੇ ਫੜਨ।
ਚੌਥੀ ਵਾਰਦਾਤ ਹੋ ਗਿਆ ਸਰ ਜੀ ਇਹ। ਇਦਾਂ ਤਾਂ ਪਿੰਡ ਸਾਰੇ ਵੱਢ ਵੱਢ ਸਿੱਟੀ ਜਾਣ, ਗਰੀਬ ਜਨਤਾ ਕਿੱਥੋਂ ਇਲਾਜ
ਤੁਸੀਂ ਸਾਨੂੰ ਮੌਕਾ ਦਿਓ, ਹੁਣ ਆਓ ਬਿਆਨ ਲਿਖੀਏ, ਪਰਚਾ।
ਪਹਿਲੇ ਬੰਦੇ ਤਾਂ ਫੜੇ ਨਹੀਂ।
ਬੰਦਿਆਂ ਨੂੰ ਉਹਨਾਂ ਨੂੰ ਫੜਿਆ ਜਾਵੇ।
ਪਹਿਲੇ ਅਸੀਂ ਫੜੇ ਜਿਹੜੇ ਪਨਾਹ ਦੇਣ ਵਾਲੇ, ਅਸੀਂ ਉਹ ਵੀ ਜਨਾਨੀ ਵੀ ਫੜੀਆਂ ਵਾ, ਅਸੀਂ ਕੋਈ ਕਸਰ ਨਹੀਂ ਛੱਡੀ।
ਸਾਡੇ ਦੋ ਬੰਦੇ ਰਾਤੀ ਵੱਢ ਕੇ।
ਸਾਡੇ ਪਿੰਡ ਦੇ ਜਿਹੜੇ ਮੁੰਡੇ ਆ ਨਾ, ਇਹਨਾਂ ਦਾ ਇਹ ਕਹਿਣਾ ਹੈ ਜੀ, ਬੰਦੇ ਫੜ ਕੇ ਲਿਆਓ, ਸਾਨੂੰ ਇੱਥੇ ਦਿਖਾ ਦਿਓ, ਅਸੀਂ ਇੱਥੋਂ ਧਰਨਾ ਚੱਕ ਲਵਾਂਗੇ।
ਫਿਰ ਅਸੀਂ ਤੇ ਇੱਥੇ ਤੁਹਾਡੇ ਨੂੰ ਮੈਨੇਜ ਕਰਦੇ ਰਹਿਣਾ ਬੰਦੇ ਅਸੀਂ ਫੜਨੇ।
ਨਹੀਂ, ਕੋਈ ਨਹੀਂ ਸਰ, ਜਾਓ। ਸਾਡਾ ਤਾਂ ਇਹੀ
ਨਹੀਂ, ਇਹ ਵੀ ਆਹ ਲਾਅ ਆਰਡਰ ਦੀ ਪ੍ਰੋਬਲਮ।
ਕੋਈ ਗੱਲ ਨਹੀਂ, ਦੋ ਮੁਲਾਜ਼ਮ
ਅਸੀਂ ਪਹਿਲਾਂ ਇਹ ਪ੍ਰੋਬਲਮ ਵੇਖਣੀ, ਲਾਅ ਆਰਡਰ ਵੀ ਵੇਖਣਾ, ਸਾਰਾ ਕੁਝ ਵੇਖਣਾ। ਬੰਦੇ ਅਸੀਂ ਪਾਰਟੀਆਂ ਆਹ ਹੀ ਪਾਰਟੀਆਂ ਹੀ ਜਾਣਾ।
ਸਰ, ਰਾਤ ਦਾ ਇਹ ਨੌ ਵਜੇ ਦਾ ਕਾਂਡ ਹੋਇਆ, ਤੁਸੀਂ ਹਿਸਾਬ ਲਾ ਲਓ ਆਹ ਕਿੰਨੇ ਘੰਟੇ ਹੋ ਗਏ, ਨੌ ਬਾਰਾਂ ਘੰਟੇ ਹੋ ਗਏ।
ਕਿਉਂਕਿ ਆਪਣੇ ਦੀ ਫੋਰਸ ਵੀ ਤੇ ਇਹ ਵੀ ਦੋਵੇਂ ਫੋਰਸ ਉਸੇ ਵੇਲੇ ਆਏ ਆਏ ਕਿ ਨਹੀਂ ਆਏ? ਡੀਐਮਸੀ ਵੀ ਗਿਆ ਸਾਡਾ ਥਾਣੇਦਾਰ, ਠੀਕ ਹੈ ਨਹੀਂ? ਤੇ ਅਸੀਂ ਰਾਤ ਹੀ ਗਏ, ਰਾਤ ਹੀ ਲਿਖਾਓ ਬਿਆਨ, ਆਪਾਂ ਪਰਚਾ ਦੇ।
ਬਿਆਨ ਰਾਤ ਦੇ ਦਿੱਤੇ ਮੁੰਡੇ ਨੇ।
ਨਹੀਂ, ਲਿਖਤੀ ਨਹੀਂ ਹੁੰਦੇ, ਉਦਾਂ ਜ਼ਬਾਨੀ
ਇਹ ਲਿਖਤੀ ਲਿਖਣੇ ਤਾਂ ਤੁਸੀਂ ਲਿਖੇ, ਅਸੀਂ ਥੋੜੀ ਲਿਖੇ।
ਨਹੀਂ ਲਿਖਤੇ, ਹੁਣ ਲਿਖ ਦਿੰਦੇ ਆ।
ਨਹੀਂ ਨਹੀਂ, ਹੁਣ ਤੁਸੀਂ ਦੱਸੋ, ਮੁੰਡੇ ਨੇ ਬਿਆਨ ਦਿੱਤੇ, ਹੋਰ ਉਹਨੇ ਕਿੱਦਾਂ ਬੋਲ ਕੇ ਦੱਸਿਆ? ਉਹ ਤਾਂ ਉਹ ਕੋਈ ਸਾਈਨ ਵੀ ਨਹੀਂ ਹੁੰਦੇ।
ਉਹੀ ਫਿਰ ਹੁਣ ਆਪਾਂ ਸਾਈਨ ਕਰਾ ਕੇ ਪਰਚਾ ਦਰਜ ਕਰ
ਕੰਡੀਸ਼ਨ ਜ਼ਿਆਦਾ ਖਰਾਬ, ਤੁਸੀਂ ਜਾ ਕੇ ਦੇਖ ਲਿਓ।
ਤੇ ਇਦਾਂ ਕਰ, ਤੁਸੀਂ ਦਿਓ, ਤੁਹਾਡੇ ਬਿਆਨ ਤੇ ਦੇ ਦਿੰਦੇ ਆ ਪਰਚਾ, ਲਿਆ ਲਿਖਾ। ਤੂੰ ਵੀ ਅੱਖੀਂ ਵੇਖਿਆ ਹੀ ਆ।
ਅੱਛਾ, ਸਾਡਾ ਮੇਰੀ ਗੱਲ ਸੁਣੋ, ਸਾਡੀ ਕਿਸੇ ਨਾਲ ਲਾਗ ਡਾਟ ਨਹੀਂ, ਕਿਸੇ ਨਾਲ ਕੋਈ ਲੈਣਾ ਨਹੀਂ ਦੇਣਾ ਨਹੀਂ, ਮੁਫਤ ਦੇ ਵੱਧ ਕੇ ਤੁਸੀਂ ਸਾਡੇ ਪਰਚੇ ਕੱਟਣ ਲੱਗੇ, ਇਹਦੇ ਵਿੱਚ ਕੀ ਰੋਲ ਆ ਸਾਡਾ?
ਉਹ ਯਾਰ ਤੇਰੇ ਤੇਰਾ ਬਿਆਨ ਲਿਖਣਾ ਛੋਟੇ,
ਬਿਆਨ ਦੀ ਗੱਲ ਕਰਦੇ ਆ।
ਤੇਰਾ ਬਿਆਨ ਲਿਖਦੇ ਆ। ਤੂੰ ਤੂੰ ਆਈ ਵਿਟਨੈਸ ਰੱਖਿਆ ਨਾ ਵੇਖਿਆ, ਬਿਆਨ ਲਿਖਾ, ਹੁਣੇ ਹੁਣੇ ਪਰਚਾ ਦਿੰਦੇ ਆ, ਤਾਂ ਆਪਾਂ ਬੰਦੇ ਫੜ ਕੇ ਲਿਆਈਏ, ਠੀਕ ਹੈ ਨੀ?
ਲਿਖ ਲਓ, ਕੋਈ ਗੱਲ ਨਹੀਂ, ਲਿਖ ਲਓ, ਲਿਖ ਲਓ।
ਵਾਲਿਆਂ ਦਾ ਰੋਸ ਸੀਗਾ ਕਿ ਬੰਦੇ ਜਿਹੜੇ ਜਲਦ ਤੋਂ ਜਲਦ ਅਰੈਸਟ ਕੀਤੇ ਜਾਣ ਤੇ ਕਾਰਵਾਈ ਕੀਤੀ ਜਾਵੇ। ਉਸ ਦੇ ਵਿੱਚ ਪੁਲਿਸ ਇਹਦੇ ਵਿੱਚ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਹਰ ਵੇਲੇ ਅਸੀਂ ਜਿਹੜਾ ਹੈ ਸਵਿਫਟ ਐਕਸ਼ਨ ਜਿਹੜਾ ਕਰਾਂਗੇ। ਇਹਦੇ ਵਿੱਚ ਅ, ਉਹਨਾਂ ਦੀ ਸਟੇਟਮੈਂਟ ਲਿਖ ਕੇ ਤੇ ਰੈਲੇਵੈਂਟ ਸੈਕਸ਼ਨ ਦੇ ਵਿੱਚ ਜਿਹੜਾ ਹੈ ਪਰਚਾ ਦਰਜ ਕੀਤਾ ਜਾ ਰਿਹਾ ਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜੇ ਅਨਨੋਨ ਬੰਦੇ ਸੀਗੇ ਉਹਨਾਂ ਨੂੰ ਅਰੈਸਟ ਕਰ ਲਿਆ ਜਾਵੇ।
ਕਿੰਨੇ ਇੰਜਰਡ ਕਿੰਨੇ ਆ?
ਇਹਦੇ ਵਿੱਚ ਦੋ ਇੰਜਰਡ ਨੇ ਤੇ ਉਹ ਹਾਲ ਦੀ ਘੜੀ ਮੈਨੂੰ ਪਤਾ ਲੱਗਿਆ ਹਸਪੀਟਲਾਈਜ਼ ਨੇ।
ਹਾਂਜੀ।
ਸੋ ਉਹਨਾਂ ਦੀਆਂ ਸਟੇਟਮੈਂਟਸ ਵੀ ਲਈਆਂ ਜਾ ਰਹੀਆਂ ਤੇ ਕੋਸ਼ਿਸ਼ ਕੀਤੀ ਜਾ ਰਹੀ ਕਿ ਉਹਨਾਂ ਤੋਂ ਜਿਹੜੇ ਅਣਪਛਾਤੇ ਨੌਜਵਾਨ ਸੀ ਉਹਨਾਂ ਦਾ ਕੋਈ ਆਇਡੈਂਟੀਟੀ ਪਤਾ ਲੱਗ ਸਕੇ ਤੇ ਇਹਨਾਂ ਨੂੰ ਜਲਦ ਤੋਂ ਜਲਦ ਅਰੈਸਟ ਕਰ ਲਿਆ।
ਕੀ ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਆ?
ਇਹ ਅਜੇ ਇਨਵੈਸਟੀਗੇਸ਼ਨ ਦਾ ਮੈਟਰ ਹੈ ਜੀ, ਉਹ ਚੈੱਕ ਕਰ ਰਹੇ।
Okay okay okay.
ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ। Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।